ਸਤਿ ਸ਼੍ਰੀ ਅਕਾਲ ਜੀ। TEHLKA PUNJAB TV ਦੇਖ ਰਹੇ ਤੇ ਪੰਜਾਬੀ ਨਿਊਜ਼ ਐਨ.ਆਰ.ਆਈ ਦੇਖ ਰਹੇ ਦਰਸ਼ਕ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸੋਹਣ ਸਿੰਘ ਸਰਹਾਲ। ਦੋਸਤੋ, ਮਿੱਤਰੋ, ਪਿਆਰਿਓ, ਅੱਗੇ ਦੀਵਾਲੀ ਦਾ ਤਿਉਹਾਰ ਆ ਰਿਹਾ ਹੈ, ਸੋ ਆਪ ਮਾੜੇ ਅਨਸਰਾਂ ਤੋਂ ਬਚਣਾ, ਸਹੀ ਤਰੀਕੇ ਦੇ ਨਾਲ ਗੱਡੀਆਂ ਚਲਾਉਣੀਆਂ, ਕਦੀ ਲੀਕਰ, ਜਿਹਨੂੰ ਆਪਾਂ ਸ਼ਰਾਬ ਕਹਿੰਦੇ ਆ, ਉਹ ਪੀ ਕੇ ਗੱਡੀ ਨਹੀਂ ਚਲਾਉਣੀ। ਸੋ ਇਸ ਦਿਨ ਦੇ ਉੱਤੇ ਜਿਹੜੀਆਂ ਮਾੜੀਆਂ ਮਠਿਆਈਆਂ, ਉਹਨਾਂ ਤੋਂ ਗੁਰੇਜ਼ ਕਰਨਾ। ਸੋ ਮੇਰੇ ਵੱਲੋਂ ਦੋਸਤਾਂ ਮਿੱਤਰਾਂ ਨੂੰ ਤੇ TEHLKA PUNJAB television ਤੇ ਪੰਜਾਬੀ ਨਿਊਜ਼ ਐਨ.ਆਰ.ਆਈ ਦੇ ਦਰਸ਼ਕ ਵੀਰਾਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।